ਬੈਠੇ ਮੰਮੀ?
ਬੈਠੀ ਆ, ਉੱਠ ਖਲੋਤਾ ਵਾਂ?
ਹਾਂਜੀ।
ਵੇਖ ਕਿੱਡਾ ਦਿਨ ਆ ਤੇ ਤੂੰ ਹੁਣ ਉੱਠਿਆ, ਟਾਈਮ ਨਾਲ ਉੱਠਿਆ ਕਰ।
ਉਹ ਚਲੋ ਕੋਈ ਨਹੀਂ। ਦੀਦੀ, ਮੇਰੇ ਜੋਗੀ ਵੀ ਲਿਆਓ ਚਾਹ, ਫਿਰ ਮੈਂ ਖੇਤਾਂ ਨੂੰ ਜਾਣਾ। ਜਲਦੀ ਲਿਆਇਓ ਮਾੜਾ ਜਿਹਾ।
ਆ ਲੈ ਫੜ ਚਾਹ। ਤੁਹਾਡੀਆਂ ਹੁਣ ਨੁੱਤੀਆਂ ਬੁੱਤੀਆਂ ਮੁੱਕਦੀਆਂ ਮੇਰੇ ਕੋ। ਕਦੀ ਚਾਹ ਲਿਆ ਦੋ, ਕਦੀ ਪਾਣੀ ਲਿਆ ਦੋ, ਕਦੀ ਰੋਟੀ ਲਿਆ ਦੋ। ਉਹ ਤੂੰ ਭਰਾਵਾ ਆਪਣਾ ਵਿਆਹ ਕਰਾ ਤੇ ਆਪਣੇ ਕੰਮ ਉਹਨੂੰ ਦੱਸਿਆ ਕਰ, ਮੇਰੇ ਕੋਲ ਨੀ ਤੁਹਾਡੇ ਕੰਮ ਹੁੰਦੇ।
ਲੈ, ਤੂੰ ਤੇ ਸਵੇਰੇ ਸਵੇਰੇ ਲੱਗ ਪਏ ਜੇ ਲੜਨ। ਫੇਰ ਕੀ ਹੋਇਆ ਬਲਜੀਤ, ਜੇ ਤੇਰੇ ਕੋਲ ਚਾਹ ਮੰਗ ਲਈਏ ਤੇ?
ਤੇ ਮੰਮੀ, ਅੰਦਰੋਂ ਨਿਕਲ ਕੇ ਆਇਆ ਵਾ, ਉੱਥੇ 2 ਮਿੰਟ ਲੱਗਦੀ ਆ ਚਾਹ ਪਾਉਣ ਨੂੰ, ਚਾਹ ਪਾ ਕੇ ਪੀ ਨਹੀਂ ਸਕਦਾ? ਮੈਂ ਕਿੰਨੇ ਕੁ ਕੰਮ ਕਰਿਆ ਕਰਾਂ?
ਲੈ। ਕੀ ਹੋ ਗਿਆ? ਇੱਕ ਮਿੰਟ ਚਾਹ ਪਾਉਣ ਨੂੰ ਲੱਗਣਾ ਤੇ ਪਾ ਕੇ ਦੇਤੀ, ਫੇਰ ਕੀ ਹੋ ਗਿਆ?
ਹੱਦ ਹੋ ਗਈ ਆ, ਤੂੰ ਤੇ ਬਸ ਆਰਡਰ ਹੀ ਮਾਰਦਾ ਰਹਿਣਾ ਜਾਂ ਤੇ ਏਸੀ 'ਚ ਬੈਠਾ ਰਹਿਣਾ ਵਾ।
ਤੇ ਮੈਂ ਖੇਤਾਂ 'ਚ ਕੰਮ ਵੀ ਕਰਕੇ ਆਉਣਾ ਨਾ।
ਉਹਨਾਂ ਤੋਂ ਕੰਮ ਕਰਕੇ ਬਹੁਤ ਲੁੱਗੇ ਲਾਤੇ ਆ।
ਲਾਉਂਗਾ ਜੀ।
ਆਹੋ।
ਪੁੱਤ, ਤੂੰ ਵੀ ਜਰਾ ਟਾਈਮ ਨਾਲ ਉੱਠਿਆ ਕਰ। ਵੇਖ ਕਿੰਨੀ ਧੁੱਪ ਚੜ ਜਾਂਦੀ, ਫੇਰ ਤੂੰ ਉੱਠਦਾ, ਨਾਲੇ ਉਹਨੇ ਵੀ ਕੰਮ ਕੁਮ ਕਰ ਦੇਣਾ, ਤਾਂ ਹੀ ਖੇਜਦੀ ਆ ਉਹ।
ਉਹ ਮੰਮੀ, ਤੁਹਾਨੂੰ ਪਤਾ ਖੇਤਾਂ 'ਚ ਕੰਮ ਕਰਦਾ ਮੈਂ, ਥੱਕ ਜਾਂਦਾ ਬੰਦਾ।
ਥੱਕ ਜਾਂਦਾ ਪੁੱਤ, ਜੇ ਸਵਾਤੇ ਸਵਾਤੇ ਜਾਏਗਾ ਤਾਂ ਤਾਂ ਹੀ ਕੰਮ ਨਿਬੜਿਆ ਕਰੂ, ਧੁੱਪੇ ਥੋੜੀ ਕੰਮ ਹੁੰਦੇ ਆ।
ਉਹ ਚੱਲ ਮੰਮੀ ਕੋਈ ਨਹੀਂ, ਬਸ 2 ਮਿੰਟ ਲੱਗਣੇ ਆ, ਆਪਾਂ ਜਾ ਕੇ ਮਿੰਟੋ ਮਿੰਟੀ ਪਾਣੀ ਛੱਡ ਆਉਣਾ। ਚਲੋ।
ਚੰਗੀ ਤਰ੍ਹਾਂ ਕੰਮ ਕਰੀ ਧਿਆਨ ਨਾਲ।
ਹਾਂਜੀ ਹਾਂਜੀ, ਕੋਈ ਨਹੀਂ।
ਇਹਨੂੰ ਬੰਦਾ ਕੀ ਆਖੇ, ਇਹ ਵੀ ਟਾਈਮ ਨਾਲ ਉੱਠਦਾ ਨਹੀਂ, ਕਹਿੰਦਾ ਮੈਂ ਥੱਕ ਜਾਣਾ। ਦੱਸ, ਪਤਾ ਨਹੀਂ ਕਾਹਦੇ ਇਹਨਾਂ ਨੂੰ ਜਵਾਨਾਂ ਨੂੰ ਥੱਕਣ ਡੱਕਣ ਚਾੜੇ ਆ।
ਡੈਡੀ ਜੀ। ਕੀ ਕਰਦੇ?
ਹਾਂਜੀ ਪੁੱਤ। ਆਹ ਵੇਖਣ ਡਿਆ YouTube ਤੇ ਖਬਰਾਂ ਜੀਆਂ।
ਅੱਛਾ, ਤੇ ਇਦਾਂ ਕਰੋ, ਮੈਨੂੰ ਜਲਦੀ ਜਲਦੀ ਨਾ ਪੈਸੇ ਦੇ ਦਿਓ, ਮੈਂ ਜਾਣਾ ਕਾਲਜ।
ਪੈਸੇ ਦੇ ਦੋ? ਅਮਨ, ਤੂੰ ਤੇ ਐ ਕਰਦੀ ਪੈਸੇ ਜਿੱਦਾਂ ਰੁੱਖਾਂ ਨਾਲ ਲੱਗੇ ਆ। ਅਜੇ ਪਰਸੋਂ 1000 ਰੁਪਇਆ ਦਿੱਤਾ ਤੁਸੀਂ ਇਹਨੂੰ ਤੇ ਏਡੀ ਛੇਤੀ ਮੁੱਕ ਗਏ ਆ।
ਆ ਡੈਡੀ ਦੇਖ ਲਵੋ, ਪਰਸੋਂ ਦਿੱਤਾ ਸੀ ਮੰਮੀ, ਤੇ ਕਿੰਨਾ 1000 ਰੁਪਇਆ ਕਿੰਨਾ ਕੁ ਹੁੰਦਾ, ਪਹਿਲਾਂ ਮੈਨੂੰ ਇਹ ਦੱਸੋ।
ਭੈਣਾ, ਅਸੀਂ ਤਾਂ ਸਾਰਾ ਸਾਰਾ ਸਾਲ 1000 ਰੁਪਇਆ ਨਹੀਂ ਵੇਖਿਆ ਹੁੰਦਾ ਕਦੀ, ਤੇ ਹੁਣ ਤੁਹਾਡੇ ਨਵੇਂ ਸਕੂਲ ਚੱਲ ਪਏ, ਤੈਨੂੰ ਤੀਜੇ ਦਿਨ 1000 ਚਾਹੀਦਾ ਵਾ।
ਤੇ ਮੰਮੀ, ਹੁਣ ਉਹ ਟਾਈਮ ਨਹੀਂ ਨਾ ਰਿਹਾ। ਡੈਡੀ, ਤੁਸੀਂ ਮੈਨੂੰ ਪੈਸੇ ਦਿਵੋ।
ਦਵਿੰਦਰ।
ਮੰਮੀ ਦਾ ਤੇ ਇਹੀ ਹਾਲ ਰਹਿਣਾ ਆ।
ਇਹਨੇ ਸਾਡੇ ਕੋ ਨਹੀਂ ਮੰਗਣੇ ਤੇ ਕਿਹਕੋ ਮੰਗਣੇ ਆ? 1000 ਰੁਪਈਏ ਨਾਲ ਕਿਤੇ ਮਹੀਨਾ ਲੰਘ ਜਾਣਾ ਸੀ।
ਸੁਣੋ ਮੇਰੀ ਗੱਲ, ਤੁਸੀਂ ਵੀ ਨਿਆਣਿਆਂ ਵਾਲੀਆਂ ਗੱਲਾਂ ਕਰਦੇ, ਕੁੜੀ ਪਿੱਛੇ ਲੱਗੀ ਜਾਂਦੇ ਆ। ਜਿੱਦਾਂ ਉਹ ਅੱਜ 1000 ਮੰਗਣ ਦੀ, ਭਲਕੇ 2000 ਮੰਗੀ ਜਾਊਗੀ।
ਤੇ ਕੋਈ ਨਹੀਂ, ਉਹਦਾ ਖਰਚਾ ਵਾ ਤੇ ਤਾਂ ਹੀ ਮੰਗਦੀ ਆ।
ਖਰਚਾ ਕਾਹਦਾ ਪੁੱਤ? ਮੈਨੂੰ ਇਹ ਦੱਸ ਵੀ ਕਿੱਥੇ ਖਰਚਦੀ ਇੰਨੇ ਪੈਸੇ?
ਤੇ ਮੰਮੀ, ਕਾਲਜ ਜਾਣਾ ਤੇ ਉੱਥੇ ਪੈਸੇ ਨਹੀਂ ਲੱਗਦੇ?
ਚਾਹੀਦੇ।
ਕੀ ਪੈਸੇ ਲੱਗਦੇ ਮੈਨੂੰ ਦੱਸ ਨਾ, ਰੋਜ਼ ਫੀਸ ਦਿੰਨੀ ਪੈਸਿਆਂ ਦੀ?
ਫੀਸ ਦੀ 1000 ਰੁਪਏ ਦੀ ਕਿਹੜੀ ਫੀਸ ਹੁੰਦੀ, ਪਹਿਲਾਂ ਮੈਨੂੰ ਇਹ ਦੱਸੋ।
ਚੱਲ ਪੁੱਤ ਚੁੱਪ ਕਰ ਜਾ, ਉਹ ਤੇ ਅਨਪੜ੍ਹਤਾ ਵਾ, ਉਹਨੂੰ ਕੀ ਪਤਾ ਵਾ।
ਮੇਰੀ ਸੁਣ ਲਓ ਗੱਲ, 100 ਰੁਪਈਆ ਕਿਰਾਇਆ ਲੱਗ ਜਾਂਦਾ ਆਉਣ ਜਾਣ ਦਾ।
ਚੰਗਾ, ਚੰਗਾ।
ਤੇ ਵੱਧ ਤੋਂ ਵੱਧ ਤੇ ਕੀ ਖਾਨੀ ਉੱਥੇ ਤੂੰ?
ਉਹ ਮੰਮੀ ਡੈਡੀ ਪੈਸੇ ਦੇਣ ਦੇ ਨਾ, ਤੁਸੀਂ ਕਾਹਤੋਂ ਬੋਲੀ ਜਾਂਦੇ ਆ? ਡੈਡੀ ਲਿਆਓ, ਮੈਂ ਲੇਟ ਹੋਣੀ।
ਆ ਲੈ 1000 ਰੁਪਈਆ।
ਹਾਂ, ਮੰਮੀ ਦਾ ਤੇ ਇਹੀ ਹਾਲ ਰਹਿਣਾ ਆ। ਚੱਲ ਆ ਵੇਖ ਲਓ, ਮਿਲ ਗਏ ਪੈਸੇ।
ਚੱਲ ਚੰਗਾ, ਆ ਮੈਂ ਮਿਲ ਕੇ ਜਾ।
ਚਲੋ ਠੀਕ ਹੈ।
ਚੰਗਾ ਪੁੱਤ, ਚੰਗਾ।
ਚੰਗਾ।
ਪਾ ਲਾ ਜੱਫੀ ਵੀ, ਪਾ ਲਾ, ਪਾ ਲਾ ਜੱਫੀ ਇਹਨੂੰ ਵੀ।
ਇਹ ਮੰਮੀ ਦਾ ਹੀ ਹਾਲ ਰਹਿਣਾ, ਬਸ ਕਰਿਆ ਕਰੋ ਹੁਣ ਤੁਸੀਂ ਵੀ। ਚੱਲੀ ਮੈਂ, ਬਾਏ ਬਾਏ।
ਚੰਗਾ ਪੁੱਤ।
ਤੁਸੀਂ ਹੱਦ ਕਰੀ ਜਾਂਦੇ ਆ। ਇੱਕ ਵਾਰ ਕੁੜੀ ਨੇ ਮੂੰਹ ਚੋਂ ਗੱਲ ਨਹੀਂ ਕੱਢੀ ਤੇ ਉਸੇ ਵੇਲੇ 1000 ਰੁਪਇਆ ਕੱਢ ਕੇ ਫੜਾਤਾ ਵਾ। ਤੁਸੀਂ ਵਿਗਾੜਨ ਡਏ ਆ ਕੁੜੀ ਨੂੰ।
ਦਵਿੰਦਰ, 2 ਤੇ ਮਹੀਨੇ ਰਹਿ ਗਏ ਆ, ਉਹਦੀ ਪੜ੍ਹਾਈ ਮੁੜ ਕੇ ਖਤਮ ਹੋ ਜਾਣੀ ਆ ਤੇ ਮੁੜ ਕੇ ਉਹਨੂੰ ਨੌਕਰੀ ਮਿਲ ਜਾਣੀ ਆ।
2 ਮਹੀਨੇ ਰਹਿ ਗਏ ਆ ਤੇ ਫੇਰ 5-5 ਹਜ਼ਾਰ ਰੁਪਇਆ ਫੜਾਓ, ਫਿਰ ਹਜ਼ਾਰ ਹਜ਼ਾਰ ਕਿਉਂ ਫੜਾਉਣ ਡਏ ਆ?
ਕੋਈ ਨਹੀਂ, ਜਿੰਨਾ ਉਹ ਮੰਗਦੀ ਆ ਓਨੇ ਹੀ ਦੇਈਦੇ ਆ। ਤੇ ਇਹ ਮੁੜ ਕੇ ਨੌਕਰੀ ਤੋਂ ਉਹਨੇ ਕਮਾਉਣ ਲੱਗ ਪੈਣੇ ਆ। ਬਾਕੀ ਸਾਡੇ ਕੋਲ ਪੈਸੇ ਦੀ ਕਮੀ ਕੋਈ ਨਹੀਂ ਗੀ, ਫੇਰ ਉਹਨੇ ਲੈਣੀ ਨਹੀਂ, ਸਾਡੇ ਕੋਲ ਮੰਗਣੀ ਨਹੀਂ। ਹੈਂ? ਮਰੂ ਮਰੂ ਕਰੀ ਤੁਰੀ ਜਾਂਦੀ, ਜੇ ਕੁੜੀ ਮੰਗਦੀ ਐ ਤੇ ਤਾਂ ਕੀ ਆ। ਹੁਣ ਕਾਲਜ ਦੇ ਵਿੱਚ ਇਹ ਆ ਵੀ ਚਲੋ ਜਾਂਦੀ ਆ, ਟਿਕਟ ਵੀ ਲੱਗਣੀ ਆ ਤੇ ਕੋਈ ਨਾ ਕੋਈ ਖਰਚਾ ਤੇ ਵੱਧਦਾ ਹੀ ਆ। ਕੁੜੀ ਨੇ ਖਾਣਾ ਪੀਣਾ ਵੀ ਹੁੰਦਾ ਕੁਛ। ਦਵਿੰਦਰ ਦਾ ਵੀ ਕੁਛ ਨਹੀਂ ਹਾਲ।
ਬਲਜੀਤ ਪੁੱਤ, ਇੰਨੀ ਕਾਹਲੀ ਨਾ ਵਗਿਆ ਕਰ। ਤੂੰ ਕਿੱਦਾਂ ਮੁੰਡੇ ਨੂੰ ਟੁੱਟ ਟੁੱਟ ਪੈਂਦੀ, ਜੇ ਚਾਹ ਘੁੱਟ ਮੰਗ ਹੀ ਲਈ ਤੇ ਕਿਹੜੀ ਗੱਲ ਸੀ? ਸਾਰੀ ਦਿਹਾੜੀ ਉਹਦੇ ਵਿੱਚ ਖੇਤਾਂ 'ਚ ਕੰਮ ਕਰਦਾ ਰਹਿੰਦਾ, ਥੱਕ ਜਾਂਦਾ ਵਾ, ਏਦਾਂ ਨਾ ਕਰਿਆ ਕਰ, ਕਾਹਲੀ ਨਾ ਪਿਆ ਕਰ।
ਮੰਮੀ, ਜੇ ਉਹ ਕੰਮ ਕਰਦਾ ਨਾ ਤੇ ਮੈਂ ਵੀ ਬਥੇਰਾ ਕਰਦੀ ਆ, ਮੈਂ ਕਿਤੇ ਵਿਹਲੀ ਨਹੀਂ ਬਹਿੰਦੀ। ਸਾਰੀ ਦਿਹਾੜੀ ਆਰਡਰ ਮਾਰਦਾ ਰਹਿੰਦਾ ਜਾਂ ਫੋਨ ਵੇਂਹਦਾ ਰਹਿੰਦਾ ਵਾ। ਉਹ ਖੇਤਾਂ ਤੇ ਜਾਂਦਾ ਦੋ ਟਾਈਮ, ਜਾਂ ਇਹ ਵੇਲੇ ਤੇ ਜਾਂ ਸ਼ਾਮ ਨੂੰ।
ਲੈ ਦੱਸ, ਸ਼ਾਮ ਨੂੰ ਤਾਂ ਦੋਵੇਂ ਵੇਲੇ ਕੰਮ ਕਰਦਾ, ਹੋਰ ਦੱਸ ਕੀ ਕਰੇ, ਦੁਪਹਿਰੇ ਘੜੀ ਰੈਸਟ ਨਾ ਮਾਰਿਆ ਕਰੇ?
ਓਦਾਂ ਹੀ ਮੁੰਡਿਆਂ ਦੀ ਜ਼ਿਆਦਾ ਹਾਮੀ ਭਰਨੀ ਹੁੰਦੀ ਤੁਹਾਡੇ ਵਰਗੇ ਨੇ, ਕੁੜੀਆਂ ਵੱਲ ਤੇ ਬੋਲਣਾ ਨਹੀਂ ਹੁੰਦਾ।
ਕੁੜੀਆਂ ਵੱਲ ਬੋਲਣਾ ਕਿਉਂ ਨਹੀਂ? ਜੇ ਮੈਂ ਤੈਨੂੰ ਕਹਿੰਦੀ ਹਾਂ, ਟਾਈਮ ਨਾਲ ਇੰਨੇ ਰਿਸ਼ਤੇ ਆਉਂਦੇ, ਉਦੋਂ ਤੂੰ ਵਿਆਹ ਨਹੀਂ ਕਰਾਇਆ। ਆ ਤੇਰੇ ਕਰਕੇ ਉਹਦਾ ਵਿਆਹ ਨਹੀਂ ਹੋਣ ਡਿਆ।
ਮੰਮੀ, ਹੁੰਦਾ ਰਿਸ਼ਤਾ ਤੇ ਫਿਰ ਮੈਂ ਕੀ ਕਰਾਂ? ਮੈਂ ਕਿਹੜੀ ਭਾਨੀ ਮਾਰਤੀ ਆ ਦੱਸ? ਵਿਆਹੁਣ ਵਾਲੀ ਤੇ ਮੈਂ ਵੀ ਹੋਈ ਆ।
ਮੈਨੂੰ ਵੀ ਦਿਖਦਾ ਵੀ ਤੂੰ ਵਿਆਹੁਣ ਵਾਲੀ ਹੋਈ ਆ, ਤੇ ਜਦੋਂ ਤੈਨੂੰ ਰਿਸ਼ਤੇ ਆਉਂਦੇ ਸੀ ਉਦੋਂ ਤੂੰ ਹਾਮੀ ਨਹੀਂ ਭਰਦੀ, ਮੈਂ ਨਹੀਂ ਕਰਨਾ। ਹੁਣ ਬੁੱਢ ਬਲੇਟ ਹੋ ਗਈ ਆ, ਨਾ ਕਿ ਬੰਨੇ ਤੇਰੇ ਕਰਕੇ ਮੁੰਡਾ ਹੀ ਲੱਗਣ ਡਿਆ।
ਮੰਮੀ, ਮੈਂ ਉਹਦਾ ਰਿਸ਼ਤਾ ਰੋਕਿਆ ਨਹੀਂ ਆ, ਚੰਗਾ? ਹੁਣ ਤੁਸੀਂ ਕਿਸੇ ਨੂੰ ਕਹੋਗੇ ਤੇ ਫੇਰ ਹੀ ਕੋਈ ਆਊਗਾ ਰਿਸ਼ਤੇ ਕਰਨ ਵਾਲਾ।
ਪੁੱਤ, ਏਦਾਂ ਹੀ ਰੁਕ ਜਾਂਦੇ, ਵੱਡਾ ਭੈਣ ਭਰਾ ਰਹਿ ਜੇ ਨਾ।
ਉਹ ਵੇਖ ਲਾ ਮੰਮੀ, ਰਿਸ਼ਤੇ ਵਾਲੀ ਆਂਟੀ ਆ ਹੀ ਗਈ ਆ।
ਆਹੋ, ਤੇ ਉਹਨੇ ਕਿਹੜਾ ਸਮਾਨ ਵੇਚਣ ਆਉਣਾ ਸੀ, ਰਿਸ਼ਤਾ ਹੀ ਲੈ ਕੇ ਆਉਣਾ ਸੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਹੈ? ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਕੀ ਹਾਲ ਚਾਲ?
ਵਧੀਆ ਠੀਕ, ਤੁਸੀਂ ਸੁਣਾਓ, ਕਿੱਦਾਂ, ਠੀਕ ਆ?
ਹਾਂਜੀ, ਠੀਕ ਆ, ਠੀਕ ਆ।
ਭੈਣ ਜੀ, ਮੈਂ ਤਾਂ ਰਿਸ਼ਤਾ ਲੈ ਕੇ ਆਈ ਜੋ ਤੁਹਾਡੇ ਮੁੰਡੇ ਲਈ, ਬਹੁਤ ਸੋਹਣਾ ਰਿਸ਼ਤਾ ਜੋ।
ਚਲੋ ਚੰਗਾ ਭੈਣ ਜੀ, ਰਿਸ਼ਤਾ ਤਾਂ ਕਰਨਾ ਹੀ ਆ।
ਤੇ ਫੇਰ ਤੁਸੀਂ ਨਾ ਨਾ ਕਰੋ, ਰਿਸ਼ਤਾ ਕਰ
ਜਾ ਆਪਣੀ ਆਂਟੀ ਨੂੰ ਪਾਣੀ ਲਿਆ ਕੇ ਤੇ ਘੁੱਟ ਪਿਲਾ। ਖਿਝਦੀ ਰਹਿੰਦੀ ਭੈਣ ਜੀ।
ਚੱਲ ਕੋਈ ਨਹੀਂ ਭੈਣ ਜੀ, ਨਿਆਣੇ ਏਦਾਂ ਹੀ ਕਰਦੇ ਹੁੰਦੇ ਆ।
ਦੋਵੇਂ ਭੈਣ ਭਰਾ ਇੱਕੋ ਜਿਹੇ ਹੈਗੇ, ਝੱਟ ਲੜ ਪੈਂਦੇ ਆ, ਕੀ ਬੰਦਾ ਕਰੇ ਇਹਨਾਂ ਦਾ।
ਤੇ ਅਸਾਂ ਵੀ ਇਹੋ ਕੁਛ ਕਰਦੇ ਰਹੇ ਆ, ਆਪਾਂ ਕੀ ਕਰਦੇ ਰਹੇ ਆ, ਨਿੱਕੇ ਹੁੰਦੇ ਲੜਦੇ ਹੀ ਰਹੇ ਆ। ਕੋਈ ਨਹੀਂ, ਆਪੇ ਘਰਾਂ ਵਾਲੇ ਜਦੋਂ ਹੋ ਗਏ ਨਾ, ਆਪੇ ਸਿਆਣੇ ਬਣ ਜਾਣਾ।
ਸਾਡੇ ਟਾਈਮ ਲੰਘ ਗਿਆ ਤੇ ਹੁਣ ਇਹ ਲੜਦੇ ਤੇ ਚੰਗੇ ਨਹੀਂ ਲੱਗਦੇ।
ਚਲੋ ਕੋਈ ਗੱਲ ਨਹੀਂ, ਏਦਾਂ ਹੀ ਮਾਂ ਪਿਓ ਦੇ ਸਾਹਮਣੇ ਹੀ ਹੁੰਦਾ, ਮੁੜ ਕੇ ਕੌਣ ਲੜਨ ਦਿੰਦਾ ਵਾ।
ਹਾਂ, ਇਹ ਤਾਂ ਗੱਲ ਹੈ ਭੈਣ ਜੀ।
ਆ ਲਓ ਆਂਟੀ ਜੀ। ਆਂਟੀ ਜੀ, ਜਿੱਥੇ ਮੇਰੇ ਭਰਾ ਦਾ ਰਿਸ਼ਤਾ ਕਰਾਉਣਾ ਵਾ ਤੁਸੀਂ, ਪਹਿਲਾਂ ਮੈਨੂੰ ਇਹ ਦੱਸੋ, ਉਹਨਾਂ ਦਾ ਘਰ ਕਿੱਦਾਂ ਦਾ? ਉਹ ਪੈਸੇ ਵਾਲੀ ਸਾਮੀ ਹੈਗੀ ਹੈ ਕਿ ਨਹੀਂ ਹੈਗੀ?
ਕੁੜੀਏ, ਰਿਸ਼ਤਾ ਬਹੁਤ ਸੋਹਣਾ ਵਾ। ਕੱਲੀ ਕੱਲੀ ਕੁੜੀ ਆ ਮਾਪਿਆਂ ਦੀ ਤੇ ਕੋਠੀ ਉਹਨਾਂ ਪਾਈ, ਸਾਰਾ ਕੁਛ ਕੁੜੀ ਦਾ ਹੀ ਆ, ਪੈਸੇ ਧੇਲੇ ਵਾਲੇ ਆ।
ਪੁੱਤ, ਸਾਨੂੰ ਤਾਂ ਕੁੜੀ ਕੁੜੀ ਚਾਹੀਦੀ ਆ ਭੈਣ ਜੀ, ਨਾਲੇ ਸਾਨੂੰ ਘਰ ਸਾਂਭਣ ਵਾਲੀ ਕੁੜੀ ਚਾਹੀਦੀ। ਅਸੀਂ ਪੈਸਾ ਧੇਲਾ ਕੀ ਕਰਨਾ ਵਾ? ਮਾਲਕ ਦਾ ਦਿੱਤਾ ਸਭ ਕੁਛ ਹੈਗਾ ਵਾ।
ਕੋਈ ਨਹੀਂ ਭੈਣ ਜੀ, ਸਾਰਾ ਕੁਝ ਪੁੱਛੀਦਾ। ਧੀ ਪੁੱਤ ਜਦੋਂ ਮੰਗਣਾ ਵਿਆਹੁਣਾ ਹੋਵੇ ਨਾ, ਸਾਰਾ ਕੁਝ ਪੁੱਛੀਦਾ ਵਾ। ਪੈਸਾ ਧੇਲੇ ਦੀ ਵੀ ਜ਼ਰੂਰੀ ਹੁੰਦੀ ਆ ਤੇ ਕੁੜੀ ਦੀ ਵੀ ਜ਼ਰੂਰੀ ਹੁੰਦੀ, ਕੰਮ ਧੰਦੇ ਦੀ ਵੀ ਜ਼ਰੂਰੀ ਹੁੰਦੀ। ਸਾਰੇ ਕੰਮ ਭੈਣ ਜੀ ਵੇਖਣੇ ਚਾਹੀਦੇ ਆ। ਕੁੜੀ ਸਿਆਣੀ ਆ ਜਿਹੜੀ ਪੁੱਛਦੀ ਆ।
ਮੰਮੀ, ਤੁਸੀਂ ਤੇ ਚੁੱਪ ਹੀ ਕੀਤੇ ਰਹੋ। ਉਹ ਸਾਰੀ ਉਮਰ ਸਾਡੇ ਕੋਲ ਤੇ ਕੱਖ ਬਣਿਆ ਨਹੀਂ। ਉਹ ਤਗੜੇ ਘਰ ਦੀ ਕੁੜੀ ਦਾ ਰਿਸ਼ਤਾ ਲੈ ਕੇ ਉਹ ਕਮ ਸੇ ਕਮ ਦਾਜ ਤੇ ਆ ਜਾਊਗਾ, ਉਹ ਸਾਡਾ ਘਰ ਸਮਾਨਾਂ ਤੇ ਭਰ ਜਾਊਗਾ ਨਾ। ਚੱਲ ਤੂੰ ਵੀ ਆ ਗਿਆ, ਚੰਗਾ ਹੋ ਗਿਆ। ਉਹ ਆਂਟੀ ਰਿਸ਼ਤਾ ਲੈ ਕੇ ਆਈ ਓ ਤੇ ਮੈਂ ਕਹਿੰਦੀ ਵੀ ਚੰਗੇ ਘਰ ਦਾ ਰਿਸ਼ਤਾ ਵਾ, ਉਹ ਟਰੱਕ ਭਰ ਭਰ ਕੇ ਦਾਜ ਦਾ ਆਊਗਾ।
ਉਹ ਦੀਦੀ, ਦਾਜ ਦੂਜ ਨਹੀਂ ਦੇਖਣਾ, ਨਾ ਪੈਸਾ ਧੇਲਾ ਦੇਖਿਓ, ਕੁੜੀ ਚੰਗੀ ਲੱਭਿਓ। ਤੁਹਾਨੂੰ ਪਤਾ ਅੱਜ ਕੱਲ੍ਹ ਕੁੜੀਆਂ ਚੰਗੀਆਂ ਕਿਤੇ ਲੱਭਦੀਆਂ?
ਉਹ ਭਰਾਵਾ, ਚੁੱਪ ਕਰ ਜਾ। ਆਪ ਤਾਂ ਸਾਰੀ ਜ਼ਿੰਦਗੀ ਤੂੰ ਕੁਛ ਬਣਾਇਆ ਨਹੀਂ। ਉਹ ਸੋਫੇ ਵੀ ਟੁੱਟੇ ਜਿਹੇ ਅੰਦਰ ਡਾਏ ਆ, ਉਹ ਵੀ ਅੱਧੇ ਮੁੱਲ ਤੇ ਤੂੰ ਕਿਸੇ ਦੇ ਘਰੋਂ ਚੁੱਕ ਲਿਆਇਆ। ਮੈਂ ਤਾਂ ਤੈਨੂੰ
ਬਣਾਈ ਤੇ ਜਾਣਾ ਹੌਲੀ ਹੌਲੀ ਸਾਰਾ ਕੁਝ। ਮੈਂ ਹੋਰ ਕੀ ਕਰਾਂ, ਹੋਰ ਟਰੱਕ ਭਰ ਭਰ ਕੇ ਕਿੱਥੋਂ ਲੋਕਾਂ ਦੇ ਲਿਆਉਣੇ ਹੁਣ ਦੱਸ ਦਾਜ ਮੰਗਣਾ ਤੇ?
ਨਹੀਂ, ਲੋਕਾਂ ਦੇ ਨਹੀਂ ਲਿਆਉਣੇ, ਬੰਦਾ ਆਪਣੇ ਤੇ ਚੱਜ ਦੇ ਡਾਹੁੰਦਾ ਨਾ। ਉਹ ਜਦ ਚੰਗੇ ਘਰ
ਬਣਾ ਲਾਂਗੇ, ਹੋਰ ਨਵੇਂ ਲਿਆਵਾਂਗੇ।
ਗਾੜੀ ਬੋਲਣ ਨੂੰ ਵੇਖ ਲੋ ਕਿੱਡਾ ਸ਼ੇਰ ਆ ਤੇ ਕੰਮ ਕਰਨ ਜੋਗਾ ਹੈ ਨਹੀਂਗਾ।
ਨੀ ਕੁੜੀਏ।
ਕੰਮ ਕਰ ਕਰ ਲਿਆਈ ਤੇ ਜਾਣਾ, ਜੋ ਕਿੰਨਾ ਸਾਰਾ ਕੁਝ ਬਣ ਤੇ ਗਿਆ।
ਚੱਲ ਪੁੱਤ, ਚੱਲ ਚੁੱਪ ਕਰ। ਕੁੜੀਏ, ਇੰਨਾ ਮੂੰਹ ਨਹੀਂ ਅੱਡੀ ਦਾ ਹੁੰਦਾ, ਮੱਖੀਆਂ ਪੈਂਦੀਆਂ ਹੁੰਦੀਆਂ ਮੂੰਹ ਅੱਡਿਆਂ।
ਕੀ ਮੰਮੀ ਮੱਖੀਆਂ ਪੈਂਦੀਆਂ? ਉਹ ਮੈਂ ਕਿਹਾ ਸੀ, ਮੈਂ ਕਿਹਾ ਵੀ ਨਵਾਂ ਸਮਾਨ ਲਿਆ ਕੇ ਅੰਦਰ ਡਾਹੀਂ, ਉਹ ਟੁੱਟੇ ਸੋਫੇ ਲਿਆ ਕੇ ਡਾਹ ਤੇ। ਉਹ ਜਿਹੜਾ ਕੋਈ ਆਉਂਦਾ, ਹੁਣ ਸ਼ਰਮ ਆਉਂਦੀ ਆ ਕਿਤੇ ਮੈਨੂੰ ਆਹ।
ਤੈਨੂੰ ਤਾਂ ਜ਼ਿਆਦਾ ਇਹਨੂੰ ਜ਼ਿਆਦਾ ਹੀ ਸ਼ਰਮ ਆਉਂਦੀ।
ਸਮਝਾਓ ਇਹਨੂੰ।
ਜਾ ਤੂੰ ਜਾ ਕੇ ਘੜੀ ਰੈਸਟ ਕਰ, ਐਦਾਂ ਨਹੀਂ ਬੋਲੀਦਾ ਹੁੰਦਾ। ਕਿੱਡਾ ਤੂੰ ਦਾਜ ਦੇ ਉਹ ਗੱਲ ਮਗਰ ਲੱਗ ਗਈ ਆ।
ਤੇ ਦਾਜ ਮੰਮੀ ਮੰਗਣਾ ਨਹੀਂ ਦੱਸ, ਜੇ ਕੋਈ ਅਗਲਾ ਦੇਣ ਡਿਆ ਵਾ ਤੇ ਚੁੱਪ ਕਰਕੇ ਲੈ ਲਓ। ਉਹ ਤਗੜੇ ਘਰ ਦੀ ਕੁੜੀ ਉਹਨਾਂ ਨੇ।
ਭੈਣ ਜੀ, ਤੁਸੀਂ ਤਾਂ ਮਾਵਾਂ ਧੀਆਂ ਸੀੜੀ ਸਿਆਪਾ ਪਾ ਕੇ ਬਹਿ ਗਈਆਂ ਜੋ। ਮੈਂ ਤਾਂ ਰਿਸ਼ਤਾ ਲੈ ਕੇ ਆਈ ਆ, ਤੁਸੀਂ ਤੇ ਹੋਰ ਹੀ ਕੰਮ ਸ਼ੁਰੂ ਕਰ ਲਿਆ ਜੋ। ਮੈਨੂੰ ਹਾਂ ਨਾ ਦਾ ਜਵਾਬ ਦੱਸੋ, ਨਹੀਂ ਤੇ ਮੈਂ ਹੋਰ ਕਿਸੇ ਮੁੰਡੇ ਨੂੰ ਰਿਸ਼ਤਾ ਕਰਾਵਾਂ, ਮੇਰੇ ਕੋਲ ਵਾਧੂ ਮੁੰਡੇ ਆ।
ਆਂਟੀ ਜੀ, ਉਹ ਤੁਸੀਂ ਮੰਮੀ ਦੇ ਗੱਲਾਂ ਵੱਲ ਨਾ ਜਾਓ, ਤੁਸੀਂ ਰਿਸ਼ਤੇ ਦੀ ਗੱਲ ਕਰੋ। ਉਹ ਵਧੀਆ ਰਿਸ਼ਤਾ ਸਾਨੂੰ ਚਾਹੀਦਾ ਜਿਹੜਾ ਸਭ ਕੁਝ ਦੇਣ ਸਾਨੂੰ, ਸਿੱਧੀ ਗੱਲ ਵਾ।
ਨੀ ਕੁੜੀਏ, ਰਿਸ਼ਤਾ ਤੇ ਬੜਾ ਸੋਹਣਾ ਵਾ, ਤੁਸੀਂ ਹੁਣ ਗਾੜੀ ਕਰੋਗੀਆਂ ਤੇ ਫੇਰ ਹੀ ਆ।
ਤੇ ਮੈਂ ਕਹਿਣ ਤੇ ਡਈ ਆ, ਕਰਾਓ ਤੁਸੀਂ, ਮੰਮੀ ਦੇ ਆਖੇ ਨਾ ਲੱਗਿਓ, ਜੋ ਮੈਂ ਕਹੂੰਗੀ ਨਾ ਉਹ ਤੁਸੀਂ ਕਰਨਾ ਜੇ।
ਚੱਲ ਫੇਰ ਠੀਕ ਵਾ, ਜਾਨੀ ਆ ਕੁੜੀ ਵਾਲਿਆਂ ਵੱਲ, ਮੈਂ ਪਤਾ ਲਿਆਉਣੀ ਸਾਰਾ ਉਧਰੋਂ।
ਠੀਕ ਆ ਆਂਟੀ ਜੀ।
ਨਾਲ ਮੈਂ ਗੱਲ ਕਰਕੇ ਆਉਣੀ ਸਾਰੀ।
ਠੀਕ ਆ, ਠੀਕ ਆ।
ਮੈਂ ਆਖਣ ਡਈ ਆ ਕਿ 2 ਮਹੀਨੇ ਰਹਿ ਗਏ ਹੁਣ ਕੁੜੀ ਦੀ ਪੜ੍ਹਾਈ 'ਚ, ਤੇ ਕੋਈ ਘਰ ਬਾਰ ਵੀ ਵੇਖੀਏ, ਵਰ ਘਰ ਕੁੜੀ ਦਾ, ਮੁੜ ਕੇ ਖੜੇ ਪੈਰ ਤੇ ਤਾਂ ਕੋਈ ਲੱਭਦਾ ਹੀ ਨਹੀਂਗਾ।
ਨਾ ਸੋਚਣ ਤੇ ਮੈਂ ਡਿਆ ਵਾਂ, ਮੈਂ ਅੱਗੇ ਮਨ ਨਾ ਖੱਟਾ ਜਿਹਾ ਹੋ ਗਿਆ। ਅੱਗੇ ਜਿਹੜੀ ਵਿਚੋਲਣ ਨੇ ਦੱਸ ਪਾਈ ਸੀ, ਉਦੋਂ ਕਹਿੰਦੀ ਸੀ ਵੀ ਮੁੰਡਾ ਕੁਛ ਨਹੀਂ ਖਾਂਦਾ, ਉਹਨੇ ਛੱਡਿਆ ਵੀ ਕੱਖ ਨਹੀਂ ਹੈ। ਜਦੋਂ ਪਤਾ ਹੀ ਕੀਤੇ ਤੇ ਵਿਚੋਲਿਆਂ ਨੂੰ ਇਹ ਹੁੰਦਾ, ਲਾਲਚ ਹੁੰਦਾ ਵਾ ਵੀ ਸਾਨੂੰ ਕਿਤੇ ਛਾਪਾਂ ਪੈ ਜਾਣੀਆਂ, ਕਿਤੇ ਪੈਸੇ ਮਿਲ ਜਾਣੇ ਆ। ਇਹਨਾਂ ਦਾ ਕੰਮ ਹੀ ਇਹੋ ਵੀ ਕੁੰਡੀ ਅੜਾ ਦੋ ਕਿਸੇ ਦੀ, ਜਿਸ ਤਰ੍ਹਾਂ ਕਿਸ ਤਰ੍ਹਾਂ ਅੜਦੀ ਆ। ਤੇ ਕੋਈ ਨਹੀਂ, ਵੇਖ ਲੈਨੇ ਆ ਕੋਈ।
ਉਹ ਤਾਂ ਗੱਲ ਹੈਗੀ ਆ, ਪਰ ਫਿਰ ਵੀ ਵੇਖਾਂ ਚਾਖਾਂਗੇ ਤੇ ਗੱਲ ਬਣਨੀ ਆ।
ਆਹੋ। ਮੈਂ
ਹੁਣ ਹੱਥ ਹੱਥ ਰੱਖਿਆ ਤੇ ਕਿਸੇ ਨੇ ਰਿਸ਼ਤਾ ਕਰ ਨਹੀਂ ਦੇਣਾ।
ਇਹ ਤਾਂ ਅਸੀਂ ਦੱਸਾਂਗੇ ਕਿਸੇ ਨੂੰ ਤੇ ਫੇਰ ਹੀ ਆ।
ਪਰ ਇਹ ਮੈਂ ਵੀ ਕਹਿੰਦੀ ਵੀ ਸਾਕਾਂ 'ਚ ਕੋਈ ਸਾਕ ਆ ਤੇ ਉਹ 'ਚ ਓਹਲਾ ਨਹੀਂ ਹੁੰਦਾ। ਏਦਾਂ ਓਹਲੇ ਬੜੇ ਆ ਉੱਭੜ ਸਾਕਾਂ ਦੇ ਜਿਹੜੇ ਆ।
ਆਹੋ, ਏਦਾਂ ਉੱਪੜ ਜਿਹੜੇ ਸਾਕ ਆ ਨਾ ਇਹ।
ਹੁਣ ਸਾਡੇ ਕੋਲ ਹੈ ਹੀ ਉਹ ਕੁਛ ਵਾ, ਆਂਦੇ ਦੇ ਧੀ ਵੀ ਉਹ ਤੇ ਪੁੱਤ ਵੀ ਉਹ। ਮੈਂ ਤਾਂ ਨਹੀਂ ਮਹਾਰਾਜ ਕੋਈ ਚੰਗਾ ਹੀ ਟੱਕਰੇ, ਸਾਡੀ ਧੀ ਦੀ ਜੂਨ ਸਵਾਰੀ ਜਾਵੇ ਆ, ਪੜ੍ਹਾਈ ਲਿਖਾਈ ਦਾ ਮੁੱਲ ਪੈ ਜਾਵੇ ਗਾੜੀ ਵੀ ਕੋਈ ਚੰਗਾ ਹੋਵੇ।
ਗਾੜੀ 'ਚ ਕੋਈ ਚੰਗਾ ਟੱਕਰ ਜੇ ਨਾ, ਪਰਿਵਾਰ ਕੋਈ ਵਧੀਆ, ਤੇ ਇਹ ਆ ਵੀ ਜਿੰਨੀ ਇਹਦੀ ਪੜ੍ਹਾਈ ਆ, ਚੱਲ ਆਪਣੀ ਨੌਕਰੀ ਤੇ ਲਵਾਉਣਗੇ। ਇਹ ਆ ਵੀ ਕੁੜੀ ਨੌਕਰੀ ਕਰੂਗੀ, ਵਧੀਆ ਵਾ, ਜਾਂ ਬਾਹਰ ਚਲ ਜਾਣਗੇ ਕਿਤੇ।
ਉਹ ਤਾਂ ਗੱਲ ਹੈ ਵਾ। ਪਰ ਸਮਾਂ ਬੜਾ ਮਾੜਾ ਵਾ।
ਤੂੰ ਆਖਿਆ ਨਹੀਂ ਕਿਸੇ ਨੂੰ ਉਸ ਤਰ੍ਹਾਂ?
ਆਖਿਆ ਮੈਂ ਵੀ ਇੱਕ ਦੋ ਸਹੇਲੀਆਂ ਭੈਣਾਂ ਨੂੰ ਆਪਣੀਆਂ ਨੂੰ।
ਅੱਛਾ।
ਉਹਨਾਂ ਦੀ ਤੇ ਬਥੇਰੀ ਗਰੰਟੀ, ਬਥੇਰੇ ਰਿਸ਼ਤੇ ਕਰਾਉਂਦੀਆਂ, ਛਾਪਾਂ ਪਵਾਉਂਦੀਆਂ ਤੇ ਝੱਟ ਹੀ ਰਿਸ਼ਤੇ ਕਰਾ ਕੇ ਇੱਧਰ ਦੇ ਇੱਧਰ ਮਿੰਟ ਚ ਉਹਦੀ ਚੁੰਨੀ ਚੜਾਵੇ ਕਰਾ ਦਿੰਦੀਆਂ। ਚੱਲ ਮੇਰੇ ਭਾਈ ਤੇ ਚੰਗਿਆਂ ਵਸਦੇ।
ਚਲੋ ਜੇ ਕੋਈ ਆਊਗਾ ਤੇ ਫਿਰ ਉਹਨੂੰ ਇਹੋ ਗੱਲ ਆਪਾਂ ਕਹਿਣੀ ਆ ਵੀ ਅਸੀਂ ਵੇਖ ਲਾ ਜਾ ਕੇ ਫੇਰ ਹੀ ਕਰਨਾ।
ਆਹ।
ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਆ ਜਾਓ।
ਠੀਕ ਠਾਕ ਰਾਜ?
ਹਾਂ, ਠੀਕ ਠਾਕ। ਤੁਸੀਂ ਦੱਸੋ ਕਿੱਦਾਂ, ਠੀਕ ਠਾਕ?
ਬਹਿ ਜਾ। ਪਾਣੀ ਲਿਆ ਪਹਿਲਾਂ।
ਨਹੀਂ ਨਹੀਂ, ਪਾਣੀ ਨਹੀਂ ਪੀਣਾ, ਪਾਣੀ ਤਾਂ ਪੀ ਕੇ ਆਈ ਸੀ। ਕੋਈ ਗੱਲ ਨਹੀਂ।
ਪਾਣੀ ਪੀ ਆਈ ਤੇ ਰਾਜ ਤੇ ਨੀ ਲੱਗੀ ਬੱਦਲ ਉੱਠਣ ਦੀ।
ਚੱਲ ਕੋਈ ਗੱਲ ਨਹੀਂ, ਕਿੰਨੀ ਕਾ ਬੱਦਲ ਜਿਹਾ ਤੇ ਹੋਇਆ ਵਾ ਤੇ ਚੱਲ ਹਨਾ।
ਆਹੋ, ਏਦਾਂ ਹੀ ਆ, ਉਹ ਤਾਂ ਗੱਲ ਹੈ ਹੀ।
ਹਾਂ, ਸਭ ਵਧੀਆ ਵਧੀਆ।
ਹੋਰ ਸੁਣਾ, ਪਰਿਵਾਰ ਠੀਕ ਠਾਕ ਆ?
ਤੇ ਮੈਂ ਤੇ ਆਈ ਤੁਹਾਡੇ ਵੱਲ, ਤੇ ਤੁਸੀਂ ਉਹਨੂੰ ਮੈਨੂੰ ਮੋੜਿਓ ਨਾ।
ਲੈ, ਕਿੱਧਰ ਆ ਗਿਆ ਸਾਡਾ ਕੋਈ ਰਾਜੀ ਕੋਈ ਬਾਜੀ? ਭੈਣ ਜੀ, ਚਾਹ ਪਾਣੀ ਬਣਾਉਂਦੇ ਆ,
ਕੋਈ ਗੱਲ ਨਹੀਂ, ਮੈਂ ਕਿਹਾ ਪਹਿਲਾਂ
ਨਹੀਂ ਨਹੀਂ ਨਹੀਂ, ਮੋੜਨਾ ਕਿਉਂ ਵਾ?
ਪੀਂਦੇ ਆ, ਕੋਈ ਨੀ ਗੱਲਬਾਤ ਵੀ ਕਰ ਲਿਓ।
ਪੈਸੇ ਮੇਰੀ ਜੇਬ 'ਚ ਵਾ ਤੇ ਆਪਾਂ ਉਸੇ ਵੇਲੇ ਤੈਨੂੰ ਦੇ ਦੇਣੇ, ਪੈਸੇ ਫੜਾ ਦੇਣੇ ਆਵੇ।
ਨਹੀਂ ਭਾਜੀ, ਪੈਸਿਆਂ ਦੀ ਨੀ ਗੱਲ, ਮੈਂ ਆਈ ਆ ਰਿਸ਼ਤਾ ਲੈਣ ਅਮਨ ਦਾ, ਤੇ ਮੈਨੂੰ ਤੁਸੀਂ ਰਿਸ਼ਤਾ ਦਿਓ।
ਹਾਂ,
ਤੇ ਮੁੰਡਾ ਬਹੁਤ ਸੋਹਣਾ ਜੋ, ਕੋ ਖਾਂਦਾ ਪੀਂਦਾ ਨਹੀਂ, ਤੇ ਇੰਨਾ ਘਰ ਵਧੀਆ ਵਾ, ਤੇ ਮਾਂ ਪਿਓ ਸੌਖਾ ਹੀ ਆ।
ਰੋਟੀ ਵੀ ਨਹੀਂ ਖਾਂਦਾ?
ਭਾਜੀ, ਰੋਟੀ ਤੇ ਖਾਣੀ ਉਹਨੇ, ਰੋਟੀ ਥੋੜੀ ਉਹਨੇ ਛੱਡ ਦੇਣੀ ਆ।
ਅੱਛਾ, ਮੈਂ ਅਗਲੇ ਦੀ ਕੋਹ ਨਹੀਂ ਖਾਂਦਾ, ਮੈਂ ਰੋਟੀ ਖਾਂਦਾ ਵਾ।
ਨਹੀਂ ਨਹੀਂ, ਅੱਜ ਤਾਂ ਆਮ ਨਸ਼ੇ ਨੁਸ਼ੇ ਚੱਲੇ ਵੰਨ ਸਵੰਨੇ, ਪਰ ਇਹਨਾਂ ਤੋਂ ਭਾਜੀ ਬਚਾ ਜੋ।
ਅੱਛਾ
ਸਿਆਪਾ ਹੀ ਸਾਰਾ ਨਸ਼ਿਆਂ ਦਾ ਵਾ, ਡਰ ਹੀ ਇਹੋ ਗੱਲਾਂ ਤੋਂ ਲੱਗੀ ਜਾਂਦਾ ਵਾ ਰਾਜ, ਹੋਰ ਤੇ ਡਰ ਕਿਸੇ ਗੱਲ ਦਾ ਨਹੀਂਗਾ।
ਹਾਂ, ਇਹ ਨਹੀਂ ਕੋਈ ਖਾਂਦਾ।
ਸਭ ਦੁਨੀਆ ਧੀਆਂ ਪੁੱਤ ਵਿਆਹੁੰਦੀ ਆ।
ਨਹੀਂ, ਰਿਸ਼ਤਾ ਵਧੀਆ ਮੈਂ ਭਾਜੀ, ਉੱਥੇ ਮੇਰੀ ਸਾਂਝ ਵਾ ਪੂਰੀ, ਮੇਰੀ ਗਰੰਟੀ ਆ।
ਅੱਛਾ, ਤੇ ਕਿੰਨੇ ਕੁ ਜੀ ਆ ਉਹ?
ਜੀ ਭਾਜੀ, ਤਿੰਨ ਤੇ ਟਿੰਗਾਂ ਵਾ, ਇੱਕ ਮੁੰਡਾ ਵਾ ਤੇ ਇੱਕ ਕੁੜੀ ਆ ਤੇ ਇੱਕ ਮਾਂ ਵਾ ਬਸ, ਹੋਰ ਤੇ ਕੋਈ ਹੈ ਨਹੀਂ ਆ।
ਅੱਛਾ,
ਪਿੰਡ ਕਿਹੜਾ ਵਾ?
ਪਿੰਡ ਤੇ ਭਾਮ ਆ।
ਭਾਮ?
ਉਹ ਹਰਚੋਵਾਲ ਦੇ ਲਾਗੇ। ਠੀਕ ਠੀਕ ਠੀਕ।
ਭਾਮ ਭਾਂਬੜੀ ਵੀ ਕਹਿ ਦਿੰਦੇ ਹੁੰਦੇ ਉਹ ਹੀ।
ਹਾਂਜੀ ਹਾਂਜੀ, ਉਹੋ ਹੀ ਭੈਣ ਜੀ।
ਭਾਮ ਪਿੰਡ, ਭਾਮ ਪਿੰਡ ਵਾ ਨਾ?
ਹਾਂਜੀ, ਭਾਮ ਪਿੰਡ ਜੋ।
ਉਹ ਉੱਥੇ ਹੈਗਾ ਮੇਰਾ ਯਾਰ ਦੋਸਤ ਇੱਕ।
ਕੋਈ ਗੱਲ ਨਹੀਂ, ਫੇਰ ਤੇ ਤੁਹਾਨੂੰ ਸਗੋਂ ਸਾਰਿਆਂ ਨਾਲ ਵਧੀਆ, ਤੁਸੀਂ ਪਤਾ ਕਰੋ।
ਚੱਲ ਪਤਾ ਵੀ ਕਰ ਲਾਂ, ਕੋਈ ਨਹੀਂ, ਜਦੋਂ ਜੇ ਹੁਣ ਤੁਸੀਂ ਗਰੰਟੀ ਚੁੱਕਣ ਡਏ ਤੇ ਫਿਰ ਅਸੀਂ ਪਤਾ ਕਿਉਂ ਕਰਨਾ ਐਵੇਂ?
ਨਹੀਂ ਨਹੀਂ, ਮੇਰੀ ਤੇ ਪੂਰੀ ਗਰੰਟੀ ਜੋ, ਕੋਈ ਗੱਲ ਨਹੀਂ। ਉਹ ਪੈਲੀ ਬੰਨਾ ਵੀ ਹੈਗਾ, ਮਕਾਨ ਵਧੀਆ ਬਣਿਆ ਜੋ। ਅੱਛਾ। ਕੋਈ ਲੈਣ ਦੇਣ ਦੀ ਉਹਨਾਂ ਨੂੰ ਕੋਈ ਭੁੱਖ ਨਹੀਂ ਆ। ਹਾਂ। ਬਸ ਕੁੜੀ ਕੁੜੀ ਚਾਹੀਦੀ ਉਹਨਾਂ ਨੂੰ।
ਅੱਛਾ।
ਮੁੜ ਕੇ ਕੱਲ ਨੂੰ ਨਾ ਆਖਣ ਵੀ ਏਦਾਂ ਹੀ ਆਖੀਦਾ ਹੁੰਦਾ ਵੀ ਸਾਨੂੰ ਕੁਛ ਨਹੀਂ ਚਾਹੀਦਾ।
ਕੁਛ ਨਹੀਂ ਚਾਹੀਦਾ।
ਤੇ ਮੁੜ ਕੇ ਕਈ ਕੁਛ ਮੰਗ ਲੈਣ, ਅਸੀਂ ਤੇ ਪੜ੍ਹਾਈ ਲਿਖਾਈ ਇੰਨੀ ਆ ਕੁੜੀ ਵੀ ਇੰਨਾ ਪੈਸਾ ਲਾਇਆ ਵਾ।
ਨਹੀਂ ਨਹੀਂ ਭੈਣ ਜੀ, ਕੋਈ ਉਹਨਾਂ ਦੀ ਮੰਗ ਨਹੀਂ ਆ। ਤੁਸੀਂ ਇੰਨਾ ਨਾ ਕਿਹੋ ਕਿ ਉਹਨਾਂ ਨੂੰ ਆਹ ਦੇਣਾ ਤੇ ਆਹ ਦੇਣਾ, ਤੇ ਗਾੜੀ ਤੁਹਾਡੀ ਮਰਜ਼ੀ ਆ, ਤੁਸੀਂ ਆਪਣੀ ਧੀ ਨੂੰ ਦੇਣਾ ਵਾ ਕੁਛ ਦਿਓ, ਨਹੀਂ ਦੇਣਾ ਤਾਂ ਵੀ ਤੁਹਾਡੀ ਮਰਜ਼ੀ ਹੈ ਨਾ। ਤੇ ਉਹਨਾਂ ਵੱਲੋਂ ਤੇ ਕੋਈ ਨਹੀਂ ਆ, ਉਹ ਆਂਦੇ ਬਸ ਸਾਨੂੰ ਕੁੜੀ ਕੁੜੀ ਚਾਹੀਦੀ ਆ, ਹੋਰ ਕੁਛ ਨਹੀਂ ਚਾਹੀਦਾ। ਸਾਰਾ ਕੁਛ ਭਾਜੀ ਉਹਨਾਂ ਦੇ ਘਰ ਹੈਗਾ ਵਾ। ਅੱਛਾ। ਵੇਖੋ ਜਾ ਕੇ, ਘਰ ਭਰਿਆ ਵਾ ਉਹਨਾਂ ਦਾ।
ਅਸੀਂ ਨਾ ਅੱਗੇ ਗੱਲਾਂ ਕਰਨ ਡਏ ਤੇਰੇ ਆਉਣ ਤੋਂ ਪਹਿਲਾਂ ਹੀ, ਸਾਨੂੰ ਦੱਸ ਪਈ ਸੀ ਅੱਗੇ ਵੀ ਰਾਜ। ਪਰ ਉਹ ਏਦਾਂ ਹੀ ਵਿਚੋਲੇ ਨੇ ਤੇ ਬਹੁਤ ਜ਼ਿਆਦਾ ਜ਼ਿੰਮੇਵਾਰੀ ਚੁੱਕ ਲਈ ਤੇ ਮੁੜ ਕੇ ਪਤਾ ਕੀਤਾ ਤੇ ਕੰਮ ਖਰਾਬ ਹੀ ਸੀਗਾ।
ਭੈਣ ਜੀ, ਮੈਨੂੰ ਕੋਈ ਪੈਸੇ ਧੇਲੇ ਦਾ ਲਾਲਚ ਨਹੀਂ ਆ, ਮੈਂ ਤਾਂ ਦੋ ਸਿਰ ਜੋੜਨੇ ਆ, ਚਲੋ ਇਹ ਪੁੰਨ ਹੀ ਹੁੰਦਾ ਵਾ ਤੇ ਕੋਈ ਜੋੜੇ ਤੇ ਫੇਰ ਹੀ ਗਾਂਹ ਘਰ ਚੱਲਦਾ ਵਾ। ਮੈਨੂੰ ਬਸ ਇਹੋ ਹੀ ਆ। ਹਾਂ, ਨਾਲੇ ਮੈਨੂੰ ਰੀਝ ਵਾ ਵਿਚੋਲੀ ਬਣਨ ਦੀ।
ਹਾਂਜੀ। ਉਹ ਤੇ ਅੱਗੇ ਬਥੇਰੀ ਬਣੀ ਆ ਕਿ ਝਟਪਟ ਤੇ
ਇਹੋ ਹੀ ਹੁੰਦਾ ਵਾ ਕਿ ਚਲੋ ਵਿਆਹਵਾਂਗੇ ਤੇ ਕੋਈ ਸੀਸਾਂ ਹੀ ਦਊਗਾ।
ਆਹੋ।
ਉਹ ਗੱਲ ਵੀ ਇਹਦੇ ਤੇ ਘਰੇ ਪੈਰ ਨਹੀਂ ਲੱਗਦੇ ਹੋਣੇ।
ਚਲੋ ਭਾਜੀ, ਏਦਾਂ ਹੀ ਆ।
ਬੰਦੇ ਨੂੰ ਇਹ ਭੋਸੀ ਹੁੰਦਾ ਵਾ।
ਹੈਂ?
ਭੋਸੀ ਹੁੰਦਾ।
ਉਹ ਇੱਕ ਗੱਲ ਹੋਰ ਵੀ ਆ ਦਵਿੰਦਰ, ਇਹ ਵੀ ਇੱਕ ਬੜਾ ਤਗੜਾ ਪੁੰਨ ਹੁੰਦਾ ਵਾ।
ਚਲੋ ਪੁੰਨ ਵੀ ਹੁੰਦਾ ਵਾ, ਬਾਕੀ ਸੁਣ ਮੇਰੀ ਗੱਲ ਭੈਣੇ, ਸਾਡੀ ਤੇ 100 ਵਰਗੀ ਇੱਕ ਗੱਲ ਹੀ ਓ, ਸਾਡੇ ਕੋਲ ਤੇ ਇਹੋ ਕੁਛ ਹੀ ਹੈਗਾ ਵਾ।
ਹਾਂ।
ਜੇ ਤੇ ਕੋਈ ਚੰਗਾ ਹੈਗਾ ਵਾ ਤੇ ਸਾਨੂੰ ਫੇਰ ਇੱਕ ਵਾਰ ਆਪਣੇ ਮਨ ਨੂੰ ਸਮਝਾ ਕੇ ਦੱਸ ਦੇ ਵੀ ਮੈਂ ਪੂਰੀ ਜ਼ਿੰਮੇਵਾਰੀ ਚੁੱਕਣ ਡਈ ਆ।
ਨਹੀਂ ਭੈਣ ਜੀ, ਜਦੋਂ ਤੁਹਾਨੂੰ ਮੈਂ ਇੱਕ ਵਾਰੀ ਆਖਿਆ, ਦੋ ਵਾਰੀ ਆਖਿਆ, ਮੇਰੀ ਪੂਰੀ ਜ਼ਿੰਮੇਵਾਰੀ ਆ, ਕੋਈ ਲਾਲਚੀ ਟੱਬਰ ਨਹੀਂ, ਇੰਨੀ ਚੰਗੀ ਮਾਂ, ਦੰਦ ਤੋਂ ਦੰਦ ਨਹੀਂ ਚੁੱਕਦੀ।
ਅੱਛਾ।
ਤੇ ਬਸ ਕੁੜੀ ਨੇ ਤੇ ਵਿਆਹੀ ਜਾਣਾ ਵਾ, ਤੇ ਕੁੜੀ ਨੇ ਆਪਣੇ ਘਰ ਚੱਲ ਜਾਣਾ ਤੇ ਰਹਿ ਤੇ ਇਹਨਾਂ ਦੋਵਾਂ ਜੀਆਂ ਨੇ ਜਾਣਾ। ਮਾਂ ਨੂੰ ਰੋਟੀ ਆ ਪਕਾ ਕੇ ਦਊਗੀ ਤੇ ਖਾ ਲੂਗੀ।
ਅੱਛਾ, ਕੁੜੀ ਵਿਆਹੁਣ ਵਾਲੀ ਉਹਨਾਂ ਦੀ?
ਕੁੜੀ ਵਿਆਹੁਣ ਵਾਲੀ ਆ।
ਆਹ ਕੁੜੀ ਵਿਆਹੀ ਤੇ ਫਿਰ ਆਪਣੇ ਘਰ ਚਲ ਜਾਣੀ ਆ।
ਉਹਨੇ ਤੇ ਬਗਾਨੇ ਘਰ ਚ
ਸਾਨੂੰ ਕੀ ਭਾਰ ਵਾ, ਉਹ ਤੇ ਸਾਨੂੰ ਕੋਈ ਮੁਸ਼ਕਲ ਨਹੀਂ ਗੀ।
ਨਹੀਂ, ਉਹ ਤੇ ਕੋਈ ਗੱਲ ਨਹੀਂ।
ਭੈਣ ਜੀ, ਧੀਆਂ ਕੌਣ ਘਰ ਰੱਖਦਾ ਵਾ?
ਜਦੋਂ ਮਰਜ਼ੀ ਵਿਆਹੀ ਜਾਵੇ।
ਰਾਜੇ ਰਾਣੀ।
ਉਹਦਾ ਆਉਣ ਜਾਣਾ ਹੋਊਗਾ ਕੁੜੀ ਦਾ, ਆਪੇ ਕੁੜੀ ਵਿਆਹੀ ਜਾਊਗੀ।
ਹਾਂ, ਆਪੇ ਵਿਆਹੀ ਜਾਣੀ। ਹੁਣ ਇੰਨਾ ਨਹੀਂ ਮੈਨੂੰ ਪਤਾ ਕੁੜੀ ਵੱਡੀ ਆ ਕਿ ਮੁੰਡਾ ਵੱਡਾ ਵਾ, ਇੰਨਾ ਮੈਂ ਪਤਾ ਕਰਕੇ ਤੁਹਾਨੂੰ ਦੱਸ ਦੂੰਗੀ।
ਚੱਲ ਬਹੁਤ ਇੱਥੇ ਹੀ ਹੁੰਦੇ।
ਆ ਗਏ, ਇੱਕ ਮਿੰਟ ਫਿਰ।
ਸ਼ੁਕਰ ਵਾ ਰੱਬਾ, ਇਹ ਕਿਤੇ ਮੰਨ ਜਾਣ, ਮੇਰੀ ਵੀ ਉਂਗਲ ਖੱਟੀ ਹੋਵੇ, ਉਧਰੋਂ ਵੀ ਚਾਰ ਪੈਸੇ ਬਣ ਜਾਣ। ਚੱਲ ਮੈਂ ਤੇ ਆਪਣਾ ਲੂਣ ਤੇਲ ਚਲਾਉਂਗੀ, ਚੱਲ ਇਹਨਾਂ ਦੀ ਕੁੜੀ ਵੀ ਵਿਆਹ ਦਊਂਗੀ, ਕਦੋਂ ਦੀ ਪੜ੍ਹਾਉਣ ਡਏ ਸੀ। ਚੱਲ ਪੜ੍ਹ ਲਿਖ ਲਿਆ ਹੁਣ ਕੁੜੀ ਨੇ ਵੀ। ਗਾੜੀ ਉਹੀ ਚੰਗੇ, ਉਹ ਕਿਹੜੇ ਮਾੜੇ ਆ।
ਮੈਂ ਆਖਿਆ, ਲੱਗਾ ਤੁਹਾਨੂੰ ਅਸਰ ਪਸਰ ਕੋਈ ਚੰਗਾ ਗੱਲਾਂ ਦੇ ਵਿੱਚ? ਬਹਿ ਜਾਓ ਇੱਥੇ।
ਗੱਲਾਂ ਤੇ ਕਰਦੀ ਆ ਚੰਗੀਆਂ।
ਚੰਗੀਆਂ ਤੇ ਕਰਦੀ ਆ, ਪਰ ਇੱਕੇ ਸਾਹ ਹੀ ਕਰੀ ਜਾਂਦੀ ਗੱਲਾਂ, ਜਿੱਦਾਂ ਇਹਨੂੰ ਬੜੀ ਛੇਤੀ ਆ ਵੀ ਛੇਤੀ ਛੇਤੀ ਰਿਸ਼ਤਾ ਹੋ ਜੇ।
ਗਰੰਟੀ ਵੀ ਗੱਲ ਨਹੀਂ, ਕਈਆਂ ਦਾ ਸੁਭਾਅ ਹੀ ਏਦਾਂ ਦਾ ਵੀ ਕਾਹਲੀ ਕਾਹਲੀ ਬੋਲਣਾ। ਉਹਦਾ ਕਾਹਲੀ ਕਾਹਲੀ ਸੁਭਾਅ ਬੋਲਣ ਦਾ। ਤੇ ਵੇਖ ਲੈ ਹੁਣ ਕਿੱਦਾਂ ਕਰਨੀ ਫਿਰ।
ਤੁਸੀਂ ਕਰਨਾ ਜੋ ਕਰਨਾ, ਮਹਾਰਾਜ ਚੰਗਾ ਵੇਲੇ ਘੜੀ ਮੱਥਾ ਲਾਵੇ। ਮੁੜ ਕੇ ਜੇ ਕੋਈ ਗੱਲਬਾਤ ਹੋਵੇ ਤਾਂ ਤੁਸੀਂ ਮੈਨੂੰ ਕਹਿਣਾ ਤੂੰ ਕਹਿੰਦੀ ਸੀ ਕਰ ਲੈ, ਮੈਂ ਆਪਣੇ ਸਿਰ ਤੇ ਕੋਈ ਗੱਲ ਨਹੀਂ ਜੇ ਚੁੱਕਣੀ, ਤੇ ਜੋ ਤੁਸੀਂ ਕਰੋਗੇ ਤੇ ਉਹ ਤੁਹਾਡੇ ਨਾਲ ਮੈਂ ਸਹਿਮਤ ਵਾਂ। ਅਸੀਂ ਹੁਣ ਕਿਹਨੂੰ ਪੁੱਛਣਾ, ਬਹੁਤੀਆਂ ਸਲਾਹਾਂ ਵਿੱਚ ਪਈਏ ਨਾ ਤੇ ਬੰਦਾ ਕਾਮਯਾਬ ਨਹੀਂ ਹੁੰਦਾ। ਸਾਡਾ ਧੀ ਪੁੱਤ ਵਾ, ਅਸੀਂ ਆਪਣੀ ਧੀ ਨੂੰ ਵੀ ਜਿੱਦਾਂ ਆਉਂਦੀ ਆ ਦੱਸ ਦਿੰਦੇ ਸਾਰੀ ਗੱਲਬਾਤ ਵੀ ਪੁੱਤ ਜੇ ਕਰਨਾ ਤੇ ਹੈਗਾ ਹੀ ਆਪਾਂ, ਜੇ ਸਾਨੂੰ ਚੰਗਾ ਲੱਗੂਗਾ ਤਾਂ ਅਸੀਂ ਕਰ ਲਾਂਗੇ।
ਮੈਂ ਤਾਂ ਉਹ ਸੋਚਣ ਡਿਆ ਵੀ ਜੇ ਮੈਂ ਉਹਨਾਂ ਨੂੰ ਯਾਰ ਦੋਸਤ ਨੂੰ ਪੁੱਛਿਆ ਤੇ ਕਈ ਵਾਰੀ ਕੀ ਹੁੰਦਾ ਵੀ ਪਿੰਡ ਬੜਾ ਵੱਡਾ ਉਹ, ਕਈ ਵਾਰੀ ਸਾਰੇ ਸੱਜਣ ਨਹੀਂ ਹੁੰਦੇ ਪਿੰਡ ਦੇ ਵਿੱਚ ਤੇ ਸਾਰੇ ਦੁਸ਼ਮਣ ਵੀ ਨਹੀਂ ਹੁੰਦੇ।
ਆਹੋ।
ਕਈ ਵਾਰੀ ਕੀ ਵੀ ਇੱਕ ਦੂਜੇ ਨਾਲ ਉਦਾਂ ਹੀ ਮਾੜਾ ਮੋਟਾ ਕਿਤੇ ਪਾਣੀ ਦੀ ਨਾਲੀ ਨੂਲੀ ਤੋਂ ਲੜੇ ਹੋਣ ਨਾ ਕਿਤੇ, ਤੇ ਉੱਥੋਂ ਹੀ ਕਹਿ ਦੇਣੇ ਨਹੀਂ ਇਹ ਨਹੀਂ ਚੰਗੇ, ਉਹ ਲੜਾਈ ਵਾਲੇ ਆ, ਉਹ ਆ। ਕਈ ਵਾਰੀ ਹੁਣ ਜਿੰਨੀਆਂ ਇਹ ਜ਼ਿੰਮੇਵਾਰੀਆਂ ਚੁੱਕਣ ਡਈ ਹੈ ਨਾ, ਮੈਨੂੰ ਗੱਲ ਤੇ ਇਹ ਲੱਗਦੀ ਚੰਗੀ ਆਂਦੀ ਵੀ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਉਹਨਾਂ ਦਾ ਘਰ ਭਰਿਆ ਵਾ।
ਆਹੋ, ਉਹ ਗੱਲ ਤਾਂ ਸਹੀ ਹੈ। ਆਹੋ। ਤੇ ਨਾਲੇ ਇਹਨੇ ਕਿਰਾਏ ਬਥੇਰੇ ਸਾਕ ਅੱਗੇ, ਜਾਂ ਤੇ ਨਾ ਕਿਰਾਏ ਹੁਣ ਫਿਰ ਤਾਂ ਪਤਾ ਹੋਏ ਵੀ ਕਿਰਾਇਆ ਨਹੀਂ ਇਹਨੇ ਕੱਖ ਵੀ, ਪਹਿਲੀ ਵਾਰੀ ਆਈ ਆ।
ਵੀ ਘਰ ਆਣ ਕੇ ਨਹੀਂ ਨਹੀਂ, ਮੈਨੂੰ ਵੀ ਪਤਾ ਵੀ ਇਹਦੇ ਕਿਰਾਏ ਬੜੇ ਆ, ਕਿਰਾਏ ਵੀ ਇਹਨੇ ਤਗੜੇ ਆ ਘਰਾਂ ਦੇ ਵਿੱਚ ਵਾ।
ਆਹੋ।
ਤੇ ਕਿੱਦਾਂ ਕਰੀਏ ਫਿਰ, ਕਰ ਦਈਏ ਹਾਂ ਉਹਨੂੰ?
ਕਰ ਲਓ, ਉਹਨੂੰ ਆਖੋ ਵੀ ਹੁਣ ਪੁੱਛ ਲਓ ਗੱਲਬਾਤ ਸਾਰੀ ਲਾਗੇ ਜਾ ਕੇ ਉਹਦੇ ਕੀ ਆਂਦੀ ਆ, ਆਜੋ।
ਨਹੀਂ, ਉਹਨੂੰ ਕਹਿੰਦੇ ਵੀ ਟਾਈਮ ਲੈ ਦੇ, ਸਾਨੂੰ ਮੁੰਡਾ ਵਿਖਾਲ ਦੇ, ਇਹੋ ਗੱਲ ਕਰਨੀ ਆਪਾਂ, ਹਨਾ?
ਆਹੋ, ਇਹੋ ਕਰ ਲੈਨੇ ਆ। ਜੇ ਸਾਡੇ ਪਸੰਦ ਆਜੂ ਠੀਕ ਆ, ਤੇ ਨਾ ਪਸੰਦ ਆਊ ਤੈਨੂੰ ਗੁੱਸਾ ਗਿੱਲਾ ਨਹੀਂ ਕੋਈ ਹੋਣਾ ਚਾਹੀਦਾ।
ਆਹ ਆਹੋ, ਏਦਾਂ ਕਹਿ ਦੀ ਨਾ।
ਆਹੋ, ਇਹ ਕੋਈ ਗਾਜਰਾਂ ਮੂਲੀਆਂ ਥੋੜੀ ਆ, ਸਾਨੂੰ ਜੇ ਚੰਗਾ ਲੱਗੂ ਤੇ ਕਰਨਾ, ਨਹੀਂ ਤੇ ਨਹੀਂ।
ਚਲੋ ਮਹਾਰਾਜ ਚੰਗੇ ਵੇਲੇ ਮੱਥੇ ਲਾਵੇ ਸੱਚੇ ਪਾਤਸ਼ਾਹ।
ਆਇਆ ਇਹਨਾਂ ਕਿਹੜੀ ਸਲਾਹ ਕਰਨੀ, ਇੰਨੀਆਂ ਹੀ ਡੂੰਘੀਆਂ ਸਲਾਹਾਂ ਕਰਨ ਡੈ ਪਏ ਆ। ਹਾਂ ਆ ਜਾਣ, ਜਿਹੜਾ ਤੂੰ ਕੁਛ ਦੱਸਣਾ ਮੈਨੂੰ ਦੱਸਣ ਹੁਣ, ਮੈਂ ਜਾਣ ਵਾਲੀ ਬਣਾ।
ਹੁਣ ਮੈਂ ਪਹਿਲਾਂ ਚਾਹ ਘੁੱਟ ਘੁੱਟ ਬਣਾ ਕੇ ਲਿਆਵਾਂ।
ਚੱਲ ਕੋਈ ਨਹੀਂ, ਚਾਹ ਪੀ ਲੈਨੇ ਆ।
ਗੱਲ ਏਦਾਂ ਵਾ ਵੀ ਅਸੀਂ ਹੁਣ ਰਿਸ਼ਤਾ ਕਰਨ ਲੱਗੇ ਆ ਤੁਹਾਡੀ ਜ਼ਿੰਮੇਵਾਰੀ ਤੇ।
ਹਾਂਜੀ। ਕੋਈ ਗੱਲ ਨਹੀਂ ਭਾਜੀ, ਜ਼ਿੰਮੇਵਾਰੀ ਤੇ ਮੈਂ ਰਿਸ਼ਤਾ ਲੈਣ ਆਈ ਆ।
ਹਾਂ, ਕੱਲ ਨੂੰ ਇਹ ਆ ਵੀ ਉਲਾਂਭਾ ਨਾ ਕੋਈ ਆਵੇ, ਸਾਨੂੰ ਇਹੋ ਗੱਲ ਦਾ ਦੁੱਖ ਵਾ।
ਨਹੀਂ ਨਹੀਂ ਭਾਜੀ, ਮੁੰਡਾ ਸਰਦਾਰ ਵਾ, ਮੁੰਡਾ ਮੋਨਾ ਨਹੀਂ ਆ, ਮੁੰਡਾ ਬਹੁਤ ਸੋਹਣਾ ਵਾ, ਪਤਲਾ ਜਿਹਾ ਮੁੰਡਾ ਵਾ, ਕਾਰਾ ਜਿਹਾ।
ਅੱਛਾ ਅੱਛਾ, ਲੈ ਆਰੇ ਵਧੀਆ ਹੋ ਗਿਆ ਦੰਦਰ।
ਉਹ ਤਾਂ ਚੱਲ ਚੰਗਾ ਸਾਰਾ ਕੁਛ,
ਪਰ ਇਹ ਆ ਵੀ ਚਲੋ ਸਾਡੇ ਪਸੰਦ ਆ ਜੇ ਹੁਣ।
ਤੁਹਾਡੇ ਪਸੰਦ ਆਪੇ ਆ ਜਾਣਾ, ਤੁਸੀਂ ਤੇ ਦੂਰੋਂ ਹੀ ਵੇਖ ਕੇ ਕਹਿਣਾ ਆਹ ਵਧੀਆ ਰਿਸ਼ਤਾ ਮਿਲਿਆ ਅੱਜ।
ਅੱਛਾ,
ਆਹੋ, ਉਹ ਮੈਂ ਅੱਗੇ ਕਹਿੰਦੀ ਆਈ ਤੇਰੇ ਭਾਜੀ ਨੂੰ ਵੀ, ਵੀ ਫੇਰ ਤੈਨੂੰ ਗੁੱਸਾ ਨਹੀਂ ਕੋਈ ਹੋਣਾ ਚਾਹੀਦਾ ਜੇ ਤੇ
ਆਹੋ।
ਜੇ ਇਹਦੇ ਮੁੰਡਾ ਸਾਡੇ ਆ ਗਿਆ ਪਸੰਦ ਤੇ ਠੀਕ ਆ, ਜੇ ਸਾਡੇ ਨਾ ਪਸੰਦ ਆ ਤੇ ਤੂੰ ਕਿਤੇ ਗੁੱਸਾ ਨਾ ਕਰ ਲਿਓ ਕਿਤੇ ਵੀ।
ਪਸੰਦ ਆ ਗਿਆ।
ਨਹੀਂ ਨਹੀਂ, ਪਸੰਦ ਭਾਜੀ ਗੁੱਸਾ ਮੈਂ ਕੀ ਕਰਨਾ, ਪਸੰਦ ਤੁਹਾਨੂੰ ਆਪੇ ਹੀ ਆ ਜਾਣਾ ਵਾ। ਮੁੰਡਾ ਕਿੱਦੇ ਵੇਖਿਓ ਤੁਸੀਂ, ਮੁੰਡਾ ਤਾਂ ਮੈਨੂੰ ਇੰਨਾ ਪਸੰਦ, ਮੇਰੇ ਤੇ ਬੜੇ ਹੀ ਚਿਰ ਦੀ ਆਕੀ, ਪਰ ਉਹਨੂੰ ਰਿਸ਼ਤਾ ਨਹੀਂ ਚੰਗਾ ਮਿਲਦਾ ਤੇ ਮੈਂ ਤਦ ਕਰਕੇ ਨਹੀਂ ਕਰਾਉਂਦੀ। ਤੇ ਮੈਨੂੰ ਕੋਈ ਕਿ ਤੁਹਾਡੀ ਕੁੜੀ ਬਹੁਤ ਚੰਗੀ ਲੱਗੀ ਤੇ ਮੈਂ ਚੱਲ ਉਧਰ ਰਿਸ਼ਤਾ ਕਰਾਉਂਦੀ।
ਅੱਛਾ ਅੱਛਾ,
ਮੇਰਾ ਨਾ ਮਿਲਣ ਵਰਤਨ ਬਹੁਤ ਟਾਈਮ ਦਾ ਤੇ ਨਾਲ ਸਾਹ ਸਿਆਣ ਵੀ ਥੋੜੀ ਬਹੁਤੀ ਹੈਗੀ ਸੀ ਉਧਰ।
ਮਤਲਬ ਕਿ ਜਾਣਕਾਰੀ ਪੂਰੀ ਹੈ ਤੁਹਾਨੂੰ ਉੱਥੇ, ਉਹਨਾਂ ਦੇ ਪਰਿਵਾਰ ਬਾਰੇ ਸਾਰੇ ਜਾਣਦੇ ਆ ਤੁਸੀਂ।
ਪੂਰੀ ਜਾਣਕਾਰੀ ਆ। ਆਹੋ, ਕੋਈ ਗੱਲ ਨਹੀਂ।
ਤੇ ਫੇਰ ਕਿੱਥੇ ਵਿਖਾ ਲੇਂਗੀ ਉਹਨਾਂ ਨਾਲ ਫੋਨ ਫਾਨ ਤੇ ਗੱਲ ਕਰੇਂਗੀ ਕਿ ਜਾਂ ਦੱਸ ਹੁਣ ਸਾਨੂੰ?
ਫੋਨ ਤੇ ਕੋਈ ਗੱਲ ਕਰਨੀ, ਆਹਮੋ ਸਾਹਮਣੇ ਗੱਲ ਕਰਾਂਗੇ। ਤੇ ਤੁਸੀਂ ਮੇਰੇ ਘਰ ਆਓ ਤੇ ਮੈਂ ਤੁਹਾਨੂੰ ਉੱਥੇ ਮੁੰਡਾ ਵਿਖਾਲ ਦੇਨੀ ਆ।
ਘਰੇ ਹੀ ਆਪਣੇ?
ਆਹੋ, ਮੇਰੇ ਘਰ ਆਓ ਤੁਸੀਂ, ਤੁਹਾਨੂੰ ਵੀ ਸੱਦ ਲੈਨੀ, ਉਹਨਾਂ ਨੂੰ ਵੀ ਸੱਦ ਲੈਨੀ ਆ। ਮੂੰਹ ਰੂਪ ਗੱਲਾਂ ਕਰਿਓ ਤੁਸੀਂ।
ਹੈਂ?
ਹੋਟਲਾਂ ਹਾਟਲਾਂ 'ਚ ਤੁਰੇ ਫਿਰਨਾ ਉਹਦਾ।
ਨਹੀਂ ਨਹੀਂ, ਉਹ ਕੰਮ ਨਹੀਂ ਕਰਨਾ।
ਮੈਂ ਅੱਗੇ ਚਾਹੁੰਦਾ ਵਾਂ ਵੀ ਮੈਂ ਆਪਣੀ ਧੀ ਨੂੰ ਹੋਟਲਾਂ ਦੇ ਵਿੱਚ ਲੈ ਕੇ ਨਹੀਂ ਗਾ ਜਾਣਾ। ਜਾਂ ਕੋਈ ਗੁਰਦੁਆਰਾ ਰੱਖ ਲਓ ਤੇ ਜਾਂ ਕੋਈ ਘਰ ਰੱਖ ਲਓ।
ਨਹੀਂ ਨਹੀਂ, ਕੋਈ ਨਹੀਂ, ਘਰ ਰੱਖਾਂਗੇ। ਗੁਰਦੁਆਰੇ ਜਦੋਂ ਕਰਨਾ ਹੋਊ ਤਾਂ ਗੁਰਦੁਆਰੇ ਵੀ ਕਰ ਲਾਂਗੇ, ਕੋਈ ਗੱਲ।
ਚਲੋ, ਉਹ ਤੇ ਕਰਾਂਗੇ, ਕੋਈ ਨਹੀਂ। ਜੇ ਤੁਸੀਂ ਘਰ ਆਨੇ ਆ ਤੇ ਅਸੀਂ ਘਰੇ ਆ ਜਾਂਗੇ, ਸਾਨੂੰ ਟਾਈਮ ਲੈ ਕੇ ਦਿਓ ਉਹਨਾਂ ਕੋਲ।
ਚਲੋ ਕੋਈ ਨਹੀਂ, ਮੈਂ ਤੁਹਾਨੂੰ ਘਰ ਜਾ ਕੇ ਫੋਨ ਲਾ ਦਿੰਨੀ ਆ। ਤੁਸੀਂ ਜਦੋਂ ਮਰਜ਼ੀ ਆ ਜਿਓ।
ਨਹੀਂ ਤੇ ਨਾਲੇ ਸਵੇਰੇ ਨਾ ਛੁੱਟੀ ਆ ਅਮਨ ਨੂੰ, ਐਤਵਾਰ ਵਾ ਸਵੇਰੇ।
ਤੇ ਕੋਈ ਗੱਲ ਨਹੀਂ, ਕੱਲ ਦਾ ਪ੍ਰੋਗਰਾਮ ਰੱਖ ਲਓ ਤੁਸੀਂ, ਹੈਨਾ?
ਕੱਲ੍ਹ ਦਾ।
ਤੁਸੀਂ ਕਰ ਲਓ ਸਲਾਹ, ਹੋਰ ਕਰਨੀ ਆ ਤੇ।
ਨਹੀਂ, ਸਲਾਹ ਇਹੀ ਆ।
ਆਹ, ਕੋਈ ਗੱਲ ਨਹੀਂ ਫਿਰ, ਨਾਲੇ ਦੋਵਾਂ ਜੀਆਂ ਦੀ ਸਲਾਹ ਆਪੋ ਦੀ ਭਾਜੀ ਬੜੀ ਹੁੰਦੀ ਆ। ਚਲੋ ਧੀ ਪੁੱਤ ਮੰਗਣਾ ਵਿਆਹੁਣਾ ਵਾ, ਬੜਾ ਕੁਛ ਸੋਚੀਦਾ ਵਾ।
ਚੱਲੀਏ ਨਾ ਤੇ ਸਾਰੇ ਕੰਮ ਰਾਸ ਵਧੀਆ ਹੋ ਜਾਂਦੇ ਆ।
ਨਹੀਂ ਨਹੀਂ ਭਾਜੀ, ਇਹ ਸਾਰੀ ਉਮਰ ਦੀ ਜ਼ਿੰਦਗੀ ਬੱਚੇ ਦੀ ਆ।
ਉਹਨਾਂ ਨੂੰ ਦੱਸਦੀ ਫਿਰ ਤੇ ਆਪਣੇ ਘਰ ਦਾ ਹੀ ਰੱਖ ਲਾ।
ਕੋਈ ਗੱਲ ਨਹੀਂ, ਆਪਣੇ ਘਰ ਦਾ।
ਹੁਣ ਮੈਂ ਘੁੱਟ ਚਾਹ ਬਣਾਵਾਂ, ਫਿਰ ਪੀ ਕੇ ਜਾਵੀਂ, ਚੰਗਾ?
ਚੱਲ ਕੋਈ ਨਹੀਂ, ਬਣਾ ਲਓ।
ਬਹਿ ਜਾ।